ਬਸੰਤ ਮਹੱਲਾ ਪਹਿਲਾ। ਹਿੰਡੋਲ। ਸਾਹੁਰੜੀ ਵਥ ਸਭ ਕਿਛ ਸਾਜੀ, ਪੀਵਕੜੈ ਧਨ ਵਖੇ। ਸਾਹੁਰੜੀ ਵਥ ਸਭ ਕਿਛ ਸਾਜੀ, ਇੱਥੇ ਵਿਸਰਾਮ। ਪੀਵਕੜੈ ਧਨ ਵਖੇ ਕਸ ਕੇ ਬੋਲਣਾ ਹੈ। ਆਪ ਕੁਚੱਜੀ ਦੋਸ ਨ ਦੇਊ, ਜਾਣਾ ਨਾਹੀ ਰੱਖੇ। ਮੇਰੇ ਸਾਹਿਬਾ ਹਉ ਆਪੇ ਭਰਮ ਭੁਲਾਣੀ, ਅੱਖਰ ਲਿਖੇ ਸੇਈ ਗਾਵਾ, ਅਵਰ ਨ ਜਾਣਾ ਬਾਣੀ। ਰਹਾਉ। ਕੱਢ ਕਸੀਦਾ ਪਹਿਰਹਿ ਚੋਲੀ, ਤਾਂ ਤੁਮ ਜਾਣਹੁ ਨਾਰੀ। ਜੇ ਘਰ ਰਖ ਹੈ ਬੁਰਾ ਨ ਚੱਖ ਹੈ, ਹੋਵਹਿ ਕੰਤ ਪਿਆਰੀ। ਜੇ ਤੂੰ ਪੜਿਆ ਪੰਡਿਤ ਬੀਨਾ, ਦੋਇ ਅੱਖਰ ਦੋਇ ਨਾਵਾ। ਪ੍ਰਣਵਤ ਨਾਨਕ ਏਕ ਲੰਘਾਏ, ਜੇ ਕਰ ਸੱਚ ਸਮਾਵਾ।
ਬਸੰਤ ਹਿੰਡੋਲ ਮਹੱਲਾ ਪਹਿਲਾ। ਰਾਜਾ ਬਾਲਕ ਨਗਰੀ ਕਾਚੀ, ਦੁਸ਼ਟਾਂ ਨਾਲ ਪਿਆਰੋ।
ਰਾਜਾ ਬਾਲਕ ਨਗਰੀ ਕਾਚੀ, ਇੱਥੇ ਵਿਸਰਾਮ। ਦੁਸ਼ਟਾਂ ਨਾਲ ਪਿਆਰੋ।
ਦੁਇ ਮਾਈ ਦੁਇ ਬਾਪਾ ਪੜੀਐ ਪੜੀਐ ਪੰਡਿਤ ਕਰਹੁ ਵਿਚਾਰੋ।
ਪੜੀਐ
ਸੁਆਮੀ ਪੰਡਤਾ ਤੁਮ ਦੇਹੁ ਮੱਤੀ, ਕਿਨ ਵਿਦ ਪਾਵੋ ਪ੍ਰਾਨਪਤੀ। ਰਹਾਉ।
ਹਾਂ, ਮੱਤੀ ਕਸ ਕੇ ਬੋਲਣਾ ਹੈ, ਪ੍ਰਾਨਪਤੀ ਪੋਲਾ ਬੋਲਣਾ।
ਭੀਤਰ ਅਗਨ ਬਨਸਪਤ ਮੌਲੀ।
ਭੀਤਰ ਅਗਨ ਬਨਾਸਪਤ ਮੌਲੀ, ਇਹ ਨੰਨੇ ਕੰਨਾ ਵੀ ਹੈ।
ਭੀਤਰ ਅਗਨ ਬਨਾਸਪਤ ਮੌਲੀ, ਸਾਗਰ ਪੰਡੈ ਪਾਇਆ।
ਹਾਂ, ਸਾਗਰ ਪੰਡੈ ਪਾਇਆ।
ਚੰਦ ਸੂਰਜ ਦੁਇ ਘਰ ਹੀ ਭੀਤਰ।
ਚੰਦ ਸੂਰਜ ਦੋਏ ਘਰ ਹੀ ਭੀਤਰ।
ਐਸਾ ਗਿਆਨ ਨ ਪਾਇਆ। RAM ਰਵੰਤਾ ਜਾਣੀਐ, ਇਕ ਮਾਈ ਭੋਗ ਕਰੇ। ਤਾ ਕੇ ਲਖਣ ਜਾਣੀਐ, ਖਿਮਾ ਧਨ ਸੰਗ੍ਰੇਹ।
ਇਹ ਤਾ ਕੇ ਤਾ ਕੇ ਲੱਖਣ ਜਾਣੀਐ ਹੈ, ਇੱਥੇ ਵਿਸਰਾਮ। ਖਿਮਾ ਧਨ ਸੰਗ੍ਰਹਿ ਸੰਗ੍ਰਹਿ ਇਸ ਤਰ੍ਹਾਂ ਲਮਕਾ ਕੇ ਬੋਲਣਾ।
ਕਹਿਆ ਸੁਣਹਿ ਨਾ ਖਾਇਆ ਮਾਨਹਿ, ਤਿਨਾ ਹੀ ਸੇਤੀ ਵਾਸਾ। ਪ੍ਰਣਵਤ ਨਾਨਕ ਦਾਸਨ ਦਾਸਾ, ਖਿਨ ਤੋਲਾ ਖਿਨ ਮਾਸਾ।
ਬਸੰਤ ਹਿੰਡੋਲ ਮਹੱਲਾ ਪਹਿਲਾ। ਸਾਚਾ ਸਾਹ ਗੁਰੂ ਸੁਖ ਦਾਤਾ, ਹਰ ਮੇਲੇ ਭੁਖ ਗਵਾਏ।
ਹਾਂਜੀ, ਹਰ ਮੇਲੇ ਭੁੱਖ ਗਵਾਏ।
ਕਰ ਕਿਰਪਾ ਹਰ ਭਗਤ ਦ੍ਰਿੜਾਏ, ਅਨ ਦਿਨ ਹਰ ਗੁਣ ਗਾਏ। ਮਤ ਭੂਲਹਿ ਰੇ।
ਮਤ ਭੂਲਹਿ ਤੇ ਵਿਸਰਾਮ ਲਾ ਦੋ। ਮਤ ਭੂਲਹਿ ਰੇ ਮਨ ਚੇਤ ਹਰੀ।
ਮਤ ਭੂਲਹਿ ਰੇ ਮਨ ਚੇਤ ਹਰੀ, ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ।
ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ।
ਬਿਨ ਗੁਰ ਮੁਕਤ ਨਾਹੀ ਤ੍ਰੈ ਲੋਈ, ਗੁਰਮੁਖ ਪਾਈਐ ਨਾਮ ਹਰੀ। ਰਹਾਉ। ਬਿਨ ਭਗਤੀ ਨਹੀਂ ਸਤਿਗੁਰ ਪਾਈਐ, ਬਿਨ ਭਾਗਾ ਨਹੀਂ ਭਗਤ ਹਰੀ।
ਬਿਨ ਭਾਗਾ ਨਹੀਂ ਭਗਤ ਹਰੀ।
ਬਿਨ ਭਾਗਾ ਸਤ ਸੰਗ ਨ ਪਾਈਐ, ਕਰਮ ਮਿਲੈ ਹਰ ਨਾਮ ਹਰੀ। ਘਾਟ ਘਾਟ ਗੁਪਤ ਉਪਾਏ ਵੇ ਉਪਾਏ ਵੇਖੈ, ਗੁਰ ਪ੍ਰਗਟ ਗੁਰਮੁਖ ਸੰਤ ਜਨਾ। ਹਰ ਹਰ ਕਰਹਿ ਸੋ ਹਰ ਰੰਗ ਭੀਨੇ, ਹਰ ਜਲ ਅੰਮ੍ਰਿਤ ਨਾਮ ਮਨਾ। ਜਿਨ ਕੋ ਤਖਤ ਮਿਲੈ ਵਡਿਆਈ, ਗੁਰਮੁਖ ਸੇ ਭਰਦਾਨ ਕੀਏ। ਪਾਰਸ ਭੇ ਪਾਰਸ ਭੇਟ ਭਏ ਸੇ ਪਾਰਸ, ਨਾਨਕ ਹਰ ਗੁਰ ਸੰਗ ਥੀਏ।
ਬਸੰਤ ਮਹੱਲਾ ਤੀਜਾ ਘਰ ਪਹਿਲਾ ਦੋ ਤੁਕੇ ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਾਹਾ ਰੁੱਤੀ ਮਹਿ ਸਦ ਬਸੰਤ, ਜੇਤ ਹਰਿਆ ਸਭ ਜੀ ਜੰਤ। ਕਿਆ ਹਉ ਆਖਾ ਕਿਰਮ ਜੰਤ, ਤੇਰਾ ਕਿਨੈ ਨਾ ਪਾਇਆ।
ਤੇਰਾ ਕਿਨੈ ਨਾ ਪਾਇਆ, ਇੱਥੇ ਵਿਸਰਾਮ ਹੈ।
ਤੇਰਾ ਕਿਨੈ ਨਾ ਪਾਇਆ ਆਦ ਅੰਤ, ਤੈ ਸਾਹਿਬ ਕੀ ਕਰਹਿ ਸੇਵ, ਪਰਮ ਸੁਖ ਪਾਵਹਿ ਆਤਮ ਦੇਵ। ਰਹਾਉ। ਕਰਮ ਹੋਵੈ ਤਾਂ ਸੇਵਾ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਅਨ ਦਿਨ ਸਾਚ ਨਾਮ ਉਚਰੈ। ਇਨ ਬਿਦ ਪ੍ਰਾਣੀ ਇਨ ਬਿਦ ਪ੍ਰਾਣੀ ਦੁੱਤਰ ਤਰੈ।
ਇਨ ਬਿਦ
ਬਿਖ ਅੰਮ੍ਰਿਤ ਕਰਤਾਰ ਉਪਾਏ, ਸੰਸਾਰ ਬਿਰਖ ਕਉ ਦੁਇ ਫਲ ਲਾਏ। ਆਪੇ ਕਰਤਾ ਕਰੇ ਕਰਾਏ, ਜੋ ਤਿਸ ਭਾਵੈ ਤਿਸੈ ਖਵਾਏ। ਨਾਨਕ ਜਿਸ ਨੋ ਨਦਰ ਕਰੇ।
ਨਾਨਕ ਪਦ ਤੇ ਵਿਸਰਾਮ ਲਾ ਦੋ। ਨਾਨਕ ਜਿਸ ਨੂੰ ਨਦਰ ਕਰੇ।
ਨਾਨਕ ਜਿਸ ਨੋ ਨਦਰ ਕਰੇ ਅੰਮ੍ਰਿਤ ਨਾਮ ਆਪੇ ਦੇ, ਵਿਖਿਆ ਕੀ ਬਾਸਨਾ ਮਨਹਿ ਕਰੇ।
ਇਹ ਮਨਹ ਮਨਾ ਕਰਨ ਦਾ ਵਾਚਕ ਹੈ, ਰੋਕਣ ਦਾ ਵਾਚਕ ਹੈ। ਇਸ ਨੂੰ ਥੋੜਾ ਜਿਹਾ ਭਾਰਾ ਜਿਹਾ ਬੋਲਣਾ ਹੈ। ਵਿਖਿਆ ਕੀ ਬਾਸਨਾ ਮਨਹ ਕਰੇ।
ਵਿਖਿਆ ਕੀ ਬਾਸਨਾ ਮਨਹਿ ਕਰੇ, ਆਪਣਾ ਭਾਣਾ ਆਪ ਕਰੇ।
ਬਸੰਤ ਮਹੱਲਾ ਤੀਜਾ। ਰਾਤੇ ਸਾਚ ਹਰ ਨਾਮ ਨਿਹਾਲਾ, ਦਇਆ ਕਰਹੁ ਪ੍ਰਭ ਦੀਨ ਦਇਆਲਾ। ਤਿਸ ਬਿਨ ਅਵਰ ਨਹੀਂ ਮੈਂ ਕੋਏ। ਹਾਂਜੀ, ਤਿਸ ਬਿਨ ਅਵਰ ਨਹੀਂ ਮੈਂ ਕੋਏ। ਜਿਉ ਭਾਵੈ ਤਿਉ ਰਾਖੈ ਸੋਏ। ਗੁਰ ਗੋਪਾਲ ਮੇਰਾ ਮਨ ਭਾਏ, ਰਹਿ ਨਾ ਸਕੋ ਦਰਸ਼ਨ ਦੇਖੇ ਬਿਨ। ਸਹਿਜ ਮਿਲੋ ਗੁਰ ਮੇਲ ਮਿਲਾਏ। ਰਹਾਉ। ਇਹੋ ਮਨ ਲੋਭੀ ਲੋਭ ਲੁਭਾਨਾ, RAM ਵਿਸਾਰ ਬਹੁਰ ਪਛਤਾਨਾ। ਬਿਸ਼ਰਤ ਮਿਲਾਏ ਗੁਰ ਸੇਵ ਰਾਂਗੇ। ਬਿਸ਼ਰਤ ਮਿਲਾਏ, ਇੱਥੇ ਵਿਸਰਾਮ ਲਾਉਣਾ ਹੈ। ਗੁਰ ਸੇਵ ਰਾਂਗੇ। ਹਰ ਨਾਮ ਦਿਓ ਮਸਤਕ ਵਡ ਭਾਗੇ। ਪੌਣ ਪਾਣੀ ਕੀ ਇਹ ਦੇਹ ਸਰੀਰਾ, ਹਉਮੈ ਰੋਗ ਕਠਿਨ ਤਨ ਪੀਰਾ। ਗੁਰਮੁਖ RAM ਨਾਮ ਦਾਰੂ ਗੁਣ ਗਾਇਆ। ਗੁਰਮੁਖ RAM ਨਾਮ, ਇੱਥੇ ਵਿਸਰਾਮ। ਦਾਰੂ ਪਦ ਤੇ ਯਮਕ ਲਾ ਦੇਣੀ ਆ। ਦਾਰੂ ਗੁਣ ਗਾਇਆ। ਕਰ ਕਿਰਪਾ ਗੁਰ ਰੋਗ ਗਵਾਇਆ। ਇਹ ਵੀ ਗੁਰ ਰੋਗ ਨਹੀਂ ਕਹਿਣਾ, ਗੁਰ ਪਦ ਤੇ ਯਮਕ ਲਾ ਦੇਣੀ ਹੈ। ਕਿਰਪਾ ਪਦ ਤੇ ਵਿਸਰਾਮ ਹੈ। ਚਾਰ ਨਦੀਆਂ ਅਗਨੀ ਤਨ ਜਾਰੇ। ਇਹ ਅਗਨੀ ਪਦ ਚਾਰ ਚਾਰ ਇੱਥੇ ਚਾਰ ਹੈ ਜੀ।
ਚਾਰੇ ਚਾਰੇ ਇਧਰ ਮਗਰ।
ਤਨ ਚਾਰੇ।
ਚਾਰ ਨਦੀਆਂ ਅਗਨੀ ਤਨ ਚਾਰੇ। ਤ੍ਰਿਸ਼ਨਾ ਜਲਤ ਜਲੇ ਅਹੰਕਾਰੇ। ਗੁਰ ਰਾਖੇ ਵਡ ਭਾਗੀ ਤਾਰੇ। ਜਨ ਨਾਨਕ ਔਰ ਹਰ ਅੰਮ੍ਰਿਤ ਧਾਰੇ।
ਬਸੰਤ ਮਹੱਲਾ ਤੀਜਾ। ਹਰ ਸੇਵੇ ਸੋ ਹਰ ਕਾ ਲੋਗ, ਸਾਚ ਸਹਿਜ ਕਦੇ ਨਾ ਹੋਵੈ ਸੋਗ। ਮਨਮੁਖ ਮੋਏ ਮੋਏ ਨਾਹੀ
ਮੋਏ ਮਨਮੁਖ ਮੋਏ।
ਮਨਮੁਖ ਮੋਏ ਨਾਹੀ ਹਰ ਮਨ ਮਾਹੇ। ਮਰ ਮਰ ਜੰਮਹਿ ਭੀ ਮਰ ਜਾਹੇ। ਸੇ ਜਨ ਜੀਵੇ ਜਿਨ ਹਰ ਮਨ ਮਾਹੇ। ਸਾਚ ਸੰਭਾਲਹਿ ਸਾਚ ਸਮਾਹੇ। ਰਹਾਉ। ਹਰ ਨਾ ਸੇਵਹਿ ਤੇ ਹਰ ਤੇ ਦੂਰ, ਦਸੰਤਰ ਭਵਹਿ ਸੇ ਸਿਰ ਪਾਵਹਿ ਧੂਰ, ਹਰ ਆਪੇ ਜਨ ਲੀਏ ਲਾਏ।
ਹਰ ਆਪੇ ਇਥੇ ਵਿਸਰਾਮ, ਜਨ ਲੀਏ ਲਾਏ।
ਤਿਨ ਸਦਾ ਸੁਖ ਹੈ ਤਿਲ ਨਾ ਤਮਾਏ। ਨਦਰ ਕਰੇ ਚੂਕੈ ਅਭਿਮਾਨ, ਸਾਚੀ ਦਰਗਹਿ ਪਾਵੈ ਮਾਨ। ਹਰ ਜੀਉ ਵੇਖੈ ਸਾਧ ਹਜੂਰ, ਗੁਰ ਕੈ ਸ਼ਬਦ ਰਹਿਆ ਭਰਪੂਰ। ਜੀ ਅਜੰਤ ਕੀ ਕਰੇ ਪ੍ਰਤਪਾਲ, ਗੁਰ ਪਰਸਾ ਗੁਰ ਪ੍ਰਸਾਦੀ ਸਦ ਸੰਭਾਲ। ਦਰ ਸਾਚੈ ਪਤ ਸਿਉ ਘਰ ਜਾਏ, ਨਾਨਕ ਨਾਮ ਵਡਾਈ ਪਾਏ।